ਨਿੰਦਕ ਮਾਹਿ ਹਮਾਰਾ ਚੀਤ। ਨਿੰਦਾ ਕਰੇ ਸੋ ਹਮਰਾ ਮੀਤ, ਮੇਰਾ ਮਿੱਤਰ ਆ। ਨਿੰਦਕ ਮਾਹਿ ਹਮਾਰਾ ਚੀਤ, ਮੇਰਾ ਸਾਰਾ ਦਿਨ ਚਿੱਤ ਹੀ ਉਹਦੇ ਚ ਰਹਿੰਦਾ, ਬੜਾ ਸੋਹਣਾ ਚੰਗਾ ਯਾਰ ਬੰਦਾ, ਬਹੁਤ ਚੰਗਾ, ਬਹੁਤ ਚੰਗਾ, ਮੇਰੇ ਆਪ ਦੇ ਕੱਪੜੇ ਮੇਰੇ ਧੋਈ ਜਾਂਦਾ, ਮੇਰਾ ਗੰਦ ਚੱਕੀ ਜਾਂਦਾ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਕਿਸੇ ਦੀ ਵੀ। ਮੂੰਹ ਕਾਲੇ ਤਿਨਾ ਨਿੰਦਕਾਂ, ਨਰਕੇ ਘੋਰ ਪਵਨ। ਜੋ ਗੱਲ ਕਹਿਣੀ ਆ ਮੂੰਹ ਤੇ ਕਹੋ, ਜੋ ਗੱਲ ਕਹਿਣੀ ਆ ਉੱਥੇ ਵੀ ਥੋੜਾ ਜਿਹਾ ਫੇਰ ਵਿਚਾਰ ਰੱਖਣਾ ਪੈਂਦਾ ਹੈ। ਜੇ ਗੁਰਮੁਖਾਂ ਦੇ ਮੂੰਹ ਤੇ ਕਹਿ ਦਈਏ, ਕਈ ਵਾਰ ਉਹ ਔਖੇ ਹੋ ਜਾਂਦੇ ਆ। ਮੇਰੇ ਨਾਲ ਵਾਪਰੀਆਂ ਇਹ ਜਿਹੀਆਂ ਘਟਨਾਵਾਂ। ਮੈਂ ਕਿਸੇ ਨੂੰ ਫਾਇਦਾ ਕਰਨ ਲਈ ਮੂੰਹ ਤੇ ਬੋਲਿਆ ਬਈ ਤੇ ਭਾਈ ਆਪਾਂ ਨੁਕਸ ਦੂਰ ਕਰ ਲਈਏ, ਉਹ ਗੁੱਸੇ ਹੋ ਗਿਆ। ਉਹ ਵੀ ਉਦੋਂ ਤੋਂ ਮੈਂ ਸੰਕੋਚ ਕਰ ਲਿਆ ਵੀ ਕਿਸੇ ਨੂੰ ਕੱਖ ਨਹੀਂ ਕਹਿਣਾ। ਇਹ ਵੀ ਕਹਿਣਾ ਔਖਾ। ਉਹ ਤਾਂ ਅੱਗ ਲੱਗ ਜਾਂਦੀ ਆ ਵੀ ਮੈਨੂੰ ਤੂੰ, ਚਾਹੇ ਮੈਂ ਹੋਵਾਂ, ਅੱਗ ਲੱਗ ਜਾਂਦੀ ਆ ਵੀ ਮੈਨੂੰ ਮੂੰਹ ਤੇ ਕਿਉਂ ਕਹਿ ਤਾ ਇਹਨੇ, ਤੂੰ ਤਾਂ ਇਹੋ ਜਿਹਾ, ਤੂੰ ਆਹ ਗੱਲ ਕਰ, ਤੇਰਾ ਫਾਇਦਾ ਇਹਦੇ 'ਚ। ਸਲਾਹ ਦੇਣ ਦਾ ਵੀ ਆ ਪਹਿਲਾਂ ਹੀ ਭਾਂਬੜ ਬਲੇ ਨੇ ਅੰਦਰ, ਹਉਮੈ ਕਿਸੇ ਦੇ ਅੰਦਰੋਂ ਨਿਕਲੀ ਨਹੀਂ ਹੋਈ।